ਉਹਨਾਂ ਦੀ ਇਨਕਮ ਦੇ ਅਗਰ ਪ੍ਰੋਪੋਰਸ਼ਨੇਟਲੀ ਰੇਸ਼ੋ ਦੇਖੀ ਜਾਏ, ਅਸੀਂ ਇਮੀਗ੍ਰੇਸ਼ਨ ਤੋਂ ਹੀ ਮੈਨੇਜ ਕਰਦੇ ਹਾਂ ਸਟੂਡੈਂਟ ਕਿੰਨਾ ਫੰਡਸ ਲੈ ਕੇ ਆਂਦਾ ਹੈ। ਪਹਿਲਾਂ ਕੋਈ ਕੰਟਰੋਲ ਨਹੀਂ ਸੀ ਗਵਰਨਮੈਂਟ ਦਾ ਕਿ ਕਿੰਨੇ ਕਿੱਥੋਂ ਆ ਰਹੇ ਨੇ। ਹੁਣ ਇਹਨਾਂ ਨੇ ਫੁੱਲ ਫਲੈਜ ਕੰਟਰੋਲ ਕੀਤਾ ਹੈ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਅਸੀਂ ਐਲੋਕੇਟ ਕਰਾਂਗੇ ਹਰ ਪ੍ਰੋਵਿੰਸ ਨੂੰ ਆਪਣਾ ਆਪਣਾ ਡਾਟਾ।
ਜੇ ਕੈਪ ਵੀ ਲਗਾਇਆ ਹੈ, ਪਰ ਉਹ ਕੈਪ ਜਿਹੜਾ ਹੈ ਉਹ ਆਂਕੜੇ ਵੀ ਵੱਧ ਹੋ ਗਏ ਨੇ, ਯਾਨੀ ਕਿ ਬੱਚਿਆਂ ਦਾ ਫਲੋ ਤਾਂ ਫਿਰ ਉਨਾ ਹੀ ਰਹੇਗਾ।
ਜਿਵੇਂ 2023 ਔਰ 24 ਦੀ ਗੱਲ ਕਰੀਏ, ਉਹਦੇ 'ਚ ਕੱਟ ਆਇਆ ਸੀਗਾ ਤੇ 24 ਤੋਂ 25 'ਚ ਹੁਣ ਫਿਰ 10% ਹੋਰ ਕੱਟ ਆ ਗਿਆ।
ਤਾਂ ਇਹ ਵੀ ਮੰਨ ਸਕਦੇ ਹਾਂ ਕਿ ਸਖਤੀ ਵੀਜ਼ਾ ਦੇਣ ਦੇ ਵਿੱਚ, ਸਟੱਡੀ ਪਰਮਿਟ ਦੇਣ ਦੇ ਵਿੱਚ ਵੀ ਰਹੇਗੀ?
ਜ਼ੋਰ ਮਾਰ ਕੇ ਜ਼ਿਆਦਾ ਕੰਮ ਕਰਦਾ ਟੈਕਸ ਦੇਣ ਵਾਸਤੇ, because ਉਹ ਪੀਆਰ ਵਾਸਤੇ ਐਲੀਜੀਬਲ ਹੋ ਪਾਏ। ਫਿਰ ਪੀਆਰ ਹੋਣ ਤੋਂ ਬਾਅਦ ਉਹ ਜ਼ੋਰ ਮਾਰ ਕੇ ਟੈਕਸ ਪੂਰਾ ਦਿੰਦਾ ਹੈ ਤਾਂ ਕਿ ਆਪਣੇ ਪੇਰੈਂਟ, ਗ੍ਰੈਂਡ ਪੇਰੈਂਟ ਨੂੰ ਬੁਲਾ ਸਕੇ। ਦੋ 9-9 ਲੱਖ ਆਏ, 1 ਮਿਲੀਅਨ ਆਏ, ਕੋਈ ਕੰਟਰੋਲ ਨਹੀਂ ਸੀਗਾ, ਕੋਈ ਲਿਮਿਟ ਨਹੀਂ ਸੀਗੀ। ਐਟਲੀਸਟ ਹੁਣ ਕੰਟਰੋਲ ਤਾਂ ਹੈਗਾ। ਸਪਾਊਸਸ ਨੂੰ ਤਾਂ ਹੋਰ ਵੀ ਟਾਈਟ ਕਰ ਦਿੱਤਾ, ਜਿਹੜਾ ਮੈਂ ਗੱਲ ਕਰ ਰਿਹਾ ਕਿ 0 ਔਰ 1 ਵਾਲੇ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ। ਇੱਕ ਜਗ੍ਹਾ ਸਟੇਟਮੈਂਟ ਮਿਨਿਸਟਰ ਨੇ ਕਿਹਾ ਸੀਗਾ ਕਿ ਲਗਭਗ ਆਲਮੋਸਟ 44 ਮੰਥਸ ਐਕਸਪੈਕਟਡ ਕੀਤੇ ਜਾ ਰਹੇ ਹੈ ਕਿ ਹੀਅਰਿੰਗ 44 ਮਹੀਨਿਆਂ ਬਾਅਦ ਆਏਗੀ। ਇਹਨਾਂ ਨੇ ਐਗਰੀ ਪਾਇਲਟ ਦਾ ਪ੍ਰੋਜੈਕਟ ਸੀਗਾ, ਉਹਦੇ ਚ ਸਾਲ ਦੇ ਅੰਦਰ ਅੰਦਰ ਅਲਾਊਡ ਸੀਗਾ ਕਿ ਪੀਆਰ ਅਪਲਾਈ ਕਰ ਸਕਦੇ ਸੀਗੇ, ਉਹਦੇ ਤੇ ਕੈਪ ਲਾਤੀ, ਜੋ ਕਿ ਕੈਪ ਨਹੀਂ ਸੀਗੀ ਪਹਿਲਾਂ।
ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਸਟੀਫਨ ਹਾਰਪਰ ਵਾਲੀ ਜਿਹੜੀ ਪਾਲਿਸੀਜ਼ ਨੇ ਉਹ ਦੁਬਾਰਾ ਫੇਰ ਕੈਨੇਡਾ 'ਚ ਲਾਗੂ ਹੋ ਰਹੀਆਂ ਨੇ।
ਨੈਨੀ ਦੀ ਐਪਲੀਕੇਸ਼ਨ ਖੁੱਲ੍ਹਣੀ ਸੀ ਕਿ 1 ਜਨਵਰੀ ਨੂੰ, ਇਸ ਵਾਰੀ ਇਹਨਾਂ ਨੇ ਉਹ ਵੀ ਨਹੀਂ ਸਟਾਰਟ ਕੀਤੀ। ਜੇ ਫਸਟ ਇਨ ਫਸਟ ਆਊਟ ਦੀ ਗੱਲ ਕਰੀਏ ਤਾਂ 4-4 ਸਾਲ ਨੰਬਰ ਨਹੀਂ ਆਣਾ ਐਂਡ ਐਵਰੀਬਾਡੀ is enjoying, ਚਾਹੇ ਉਹ ਠੀਕ ਹੈ ਚਾਹੇ ਗਲਤ ਹੈ, ਚਾਹੇ ਫੇਕ ਗਲਤ।
ਔਨ ਕੈਨੇਡੀਅਨ ਟੈਕਸਸ।
ਯੈਸ।
ਇਮੀਗ੍ਰੇਸ਼ਨ ਨੂੰ ਲੈ ਕੇ ਲਗਾਤਾਰ ਤਬਦੀਲੀਆਂ ਦੇਖਣ ਨੂੰ ਮਿਲ ਰਹੀਆਂ ਨੇ। ਸਟੂਡੈਂਟਸ ਦੀ ਜੇਕਰ ਖਾਸ ਤੌਰ ਦੇ ਉੱਤੇ ਗੱਲ ਕਰੀਏ ਤਾਂ ਬਹੁਤ ਸਾਰੇ ਜੋ ਨੌਜਵਾਨ ਨੇ, ਜੋ ਬੱਚੇ ਨੇ, ਉਹ ਕੈਨੇਡਾ ਆਉਣ ਦਾ ਸੁਪਨਾ ਸੋਚ ਰਹੇ ਨੇ, ਪਰ ਲਗਾਤਾਰ ਉਹਨਾਂ ਨੂੰ ਵੀ ਇੱਕ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਲਗਾਤਾਰ ਕੈਨੇਡਾ ਦੀ ਸਰਕਾਰ ਦੇ ਵੱਲੋਂ ਸਖਤੀਆਂ ਕੀਤੀਆਂ ਜਾ ਰਹੀਆਂ ਨੇ। ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਕੀ ਤਬਦੀਲੀਆਂ ਕੀਤੀਆਂ ਗਈਆਂ ਨੇ, ਅੱਜ ਕੀ ਨਵਾਂ ਪਲਾਨ ਕੈਨੇਡਾ ਦੀ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ, ਇਸੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕੋਲੰਬਸ ਇਮੀਗ੍ਰੇਸ਼ਨ ਤੋਂ Mahesh Gandhi ਜੀ ਹੋਣੀ ਮੌਜੂਦ ਨੇ। ਗਾਂਧੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you ਜੀ, thanks for having me.
Thank you ਜੀ। ਜਿਵੇਂ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਲਗਾਤਾਰ ਹੀ ਕੋਈ ਨਾ ਕੋਈ ਤਬਦੀਲੀਆਂ ਤਾਂ ਹੋ ਹੀ ਰਹੀਆਂ ਨੇ, ਪਰ ਉੱਥੇ ਹੀ ਬਹੁਤ ਸਾਰੇ ਬੱਚਿਆਂ ਦੀਆਂ ਨਜ਼ਰਾਂ ਜਿਹੜੀਆਂ ਨੇ ਇਸ ਵਕਤ ਇਸ ਸਿਸਟਮ ਦੇ ਉੱਤੇ ਟਿਕੀਆਂ ਹੋਈਆਂ ਨੇ, ਖਾਸ ਤੌਰ ਦੇ ਉੱਤੇ ਇੰਟਰਨੈਸ਼ਨਲ ਸਟੂਡੈਂਟਸ ਦੀਆਂ। ਅੱਜ ਨਵਾਂ ਪਲਾਨ ਆਇਆ 2025 ਦਾ, ਉਹਨਾਂ ਨੇ ਡਾਟਾ ਅੰਕੜੇ ਸਾਂਝੇ ਕੀਤੇ ਨੇ। ਇਹ ਡਾਟਾ ਕੀ ਕਹਿੰਦਾ ਹੈ ਕਿ ਸਖਤੀ ਹੋਰ ਵੱਧਦੀ ਹੋਈ ਨਜ਼ਰ ਆ ਰਹੀ ਹੈ ਜਾਂ ਲੱਗਦਾ ਕਿ ਕੈਪ ਜੋ ਪਹਿਲਾਂ ਲਗਾਇਆ ਗਿਆ ਸੀਗਾ ਉਹ ਉਨੇ ਨੰਬਰ ਦੇ ਉੱਤੇ ਹੀ ਹੈ?
ਜੀ, ਅੱਜ ਨਵੀਂ ਨਿਊਜ਼ ਆਈ ਹੈ ਜਿਹਦੇ 'ਚ ਉਹਨਾਂ ਨੇ ਦੱਸਿਆ ਕਿ 4,37,000 ਦੀ ਕੈਪ ਲਗਾਈ ਹੈ ਉਹਨਾਂ ਨੇ ਸਟੂਡੈਂਟਸ ਦੇ ਉੱਪਰ ਤੇ 4,37,000 ਜਿਹੜੇ ਸਟੱਡੀ ਪਰਮਿਟ ਦੇਣੇ ਇਹਨਾਂ ਨੂੰ ਇਸ ਸਾਲ 2025 'ਚ।
ਠੀਕ ਹੈ। ਹੂੰ ਹੂੰ
ਐਕਚੁਅਲ 'ਚ ਕੀ ਹੈ ਕਿ ਇਹ ਪਿਛਲੀ ਵਾਰ ਤੋਂ ਵੀ ਇਹ 10% ਹੋਰ ਰਿਡਿਊਸ ਹੋਇਆ ਹੈ।
ਹੂੰ ਹੂੰ
ਇਹਨੂੰ ਟਾਈਮ ਟੂ ਟਾਈਮ ਇਹਦੇ 'ਚ ਹੋਰ ਚੇਂਜਸ ਵੀ ਕੀਤੀਆਂ, ਜਿਵੇਂ ਕਿ ਪ੍ਰੋਵਿੰਸ਼ੀਅਲ ਜਿਹੜੀ ਲੈਟਰ, ਪਾਲ ਲੈਟਰ ਲੈਣੀ ਹੁੰਦੀ ਸੀ, ਪ੍ਰੋਵਿੰਸ਼ੀਅਲ ਅਟੈਸਟਡ ਲੈਟਰ ਜਿਹੜੇ ਲੈਂਦੇ ਸੀਗੇ, ਉਹ ਵੀ ਇਹਨਾਂ ਨੇ ਹੁਣ ਰੂਲ ਚੇਂਜ ਕੀਤੇ।
ਹੂੰ ਹੂੰ
ਪਹਿਲੇ ਡਾਕਟਰੇਟ ਜਾਂ ਮਾਸਟਰ ਵਾਸਤੇ ਨਹੀਂ ਲੈਂਦੇ ਸੀਗੇ, ਉਹਨੂੰ ਵੀ ਇਸ ਕੈਟਾਗਰੀ ਵਿੱਚ ਹੁਣ ਪਾ ਦਿੱਤਾ ਕਿ ਸਾਰਿਆਂ ਵਾਸਤੇ ਇਹਨੂੰ ਲੈਣੀ ਪਏਗੀ।
ਹੂੰ ਹੂੰ
ਤੇ ਇਸ ਕਰਕੇ ਇਹ ਦੇਖਿਆ ਜਾ ਰਿਹਾ ਹੈ ਕਿ ਸਟੂਡੈਂਟਸ ਨੂੰ ਵੀ ਕੱਟ ਮਾਰ ਰਹੇ ਨੇ ਟਾਈਮ ਟੂ ਟਾਈਮ, ਜਿਵੇਂ ਵੀ ਚੇਂਜ ਹੋ ਰਿਹਾ। ਜਿਵੇਂ 2023 ਔਰ 24 ਦੀ ਗੱਲ ਕਰੀਏ, ਉਹਦੇ ਵਿੱਚ ਕੱਟ ਆਇਆ ਸੀਗਾ ਤੇ 24 ਤੋਂ 25 ਚ ਹੁਣ ਫਿਰ 10% ਹੋਰ ਕੱਟ ਆ ਗਿਆ।
ਪਰ ਇਹ ਇਸੇ ਨੂੰ ਹੀ ਦੋ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ। ਉਹ ਕਹਿ ਰਹੇ ਕਿ ਜੇ ਪਿਛਲੇ ਸਾਲ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਉਹ ਅੰਕੜੇ ਘੱਟ ਸੀਗੇ, ਉਹ ਨੰਬਰ, ਉਹ ਫਿਗਰਸ ਘੱਟ ਸੀਗੀਆਂ। ਜੇ ਕੈਪ ਵੀ ਲਗਾਇਆ ਹੈ, ਪਰ ਉਹ ਕੈਪ ਜਿਹੜਾ ਹੈ ਉਹ ਅੰਕੜੇ ਵੀ ਵੱਧ ਹੋ ਗਏ ਨੇ, ਯਾਨੀ ਕਿ ਬੱਚਿਆਂ ਦਾ ਫਲੋ ਤਾਂ ਫਿਰ ਉਨਾ ਹੀ ਰਹੇਗਾ।
ਜਿਹੜੇ ਪਿਛਲੀ ਵਾਰ ਜਿਹੜੇ ਘੱਟ ਸੀਗੇ, ਉਹਦੇ ਵਿੱਚ ਇਨਕਲੂਡ ਨਹੀਂ ਸੀ। ਜਿਹੜੇ ਡਾਕਟਰੇਟ ਸੀਗੇ ਜਾਂ ਮਾਸਟਰਸ ਵਾਲੇ ਇਨਕਲੂਡ ਨਹੀਂ ਸੀ ਉਹ ਕੈਪ 'ਚ, ਉਹਨਾਂ 'ਚ ਪਾਲ ਲੈਟਰ ਨਹੀਂ ਚਾਹੀਦੀ ਹੁੰਦੀ ਸੀਗੀ। ਹੁਣ ਇਹ ਪਾਲ ਲੈਟਰ ਇਹਨਾਂ ਵਿੱਚ ਵੀ ਚਾਹੀਦੀ ਹੈ ਜਿਹੜੇ ਮਾਸਟਰਸ ਕਰਦੇ ਨੇ ਜਾਂ ਡਾਕਟਰੇਟ ਕਰਦੇ ਨੇ।
ਇਹਨੂੰ ਥੋੜਾ ਸਰਲ ਸ਼ਬਦਾਂ ਦੇ ਵਿੱਚ ਵੀ ਸਮਝਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਬਹੁਤ ਸਾਰੇ ਜਿਹੜੇ ਵਿਦਿਆਰਥੀ ਇਸ ਵਕਤ ਇੰਡੀਆ ਬੈਠੇ ਹੋਏ ਨੇ, ਜੇ ਉਹ Canada ਆਉਣ ਦੇ ਬਾਰੇ ਸੋਚ ਰਹੇ ਨੇ as an international students, provincial attested letter ਕਿਹੜੀ ਹੁੰਦੀ ਹੈ, ਟੈਰੀਟੋਰੀਅਲ ਅਟੈਸਟਡ ਲੈਟਰ ਕਿਹੜੀ ਹੁੰਦੀ ਹੈ?
ਜਿਹੜੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਹੁੰਦੀ ਹੈ, ਫੋਰ ਐਗਜ਼ਾਮਪਲ ਅਸੀਂ ਗੱਲ ਕਰੀਏ, ਜਿਹੜਾ ਸਭ ਤੋਂ ਜ਼ਿਆਦਾ ਪ੍ਰੋਬਲਮ ਆਈ ਸੀਗੀ, ਅਗਰ 2 ਸਾਲ ਪਿੱਛੇ ਚਲੇ ਜਾਈਏ, ਜਦੋਂ ਪਤਾ ਲੱਗਿਆ ਸੀਗਾ ਕਿ ਕਿੰਨੇ ਸਾਰੇ ਸਟੂਡੈਂਟ ਆ ਗਏ ਔਰ ਇਹਨਾਂ ਕੋਲ ਰੈਕੋਰਡ ਨਹੀਂ ਹੈਗਾ, ਗਵਰਨਮੈਂਟ ਦੀ ਬੜੀ ਫਜ਼ੀਹਤ ਹੋਈ। ਗਵਰਨਮੈਂਟ ਫਿਰ ਉਸ ਤੋਂ ਬਾਅਦ ਹਰਕਤ ਚ ਆਈ ਤੇ ਰਿਫਾਰਮਸ ਸਟਾਰਟ ਕੀਤੇ ਸੀ ਲਾਸਟ ਈਅਰ। ਉਸ ਟਾਈਮ ਜਦੋਂ ਰਿਫਾਰਮ ਸਟਾਰਟ ਕੀਤੇ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਕੀਤਾ ਕਿ ਜਿਹੜੇ ਪ੍ਰਾਈਵੇਟ ਕਾਲਜਿਸ ਸੀਗੇ ਜਾਂ ਪ੍ਰਾਈਵੇਟ ਸਕੂਲ ਸੀਗੇ, ਚੁਬਾਰਾ ਕਾਲਜ ਇਹਨੂੰ ਕਹਿੰਦੇ ਆ, ਉਹਨਾਂ ਦੇ ਜਿਹੜਾ PGWP programme ਨੂੰ ਬੰਦ ਕੀਤਾ ਤਾਂ ਕਿ ਉਹਨਾਂ ਨੂੰ ਠੱਲ ਪਾਈ ਜਾਈਏ। ਉਸ ਤੋਂ ਬਾਅਦ ਇਹਨਾਂ ਨੇ ਹੋਰ ਰਿਡਿਊਸ ਕੀਤਾ ਜਿਹੜੇ ਕਿ ਆਲਰੇਡੀ ਜਿਹੜੇ ਪ੍ਰੋਗਰਾਮ 'ਚ ਸੀਗੇ ਵੀ ਕਿਹੜੀ ਕਿਹੜੀ ਕੈਟਾਗਰੀ ਦੇ ਪ੍ਰੋਗਰਾਮ ਨੂੰ ਜਿਹੜੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇਣਾ ਹੈ, ਸਾਰਿਆਂ ਨੂੰ ਨਹੀਂ ਮਿਲੇਗਾ। ਉਸ ਤੋਂ ਬਾਅਦ ਹੁਣ ਜਿਹੜਾ ਇਹਨਾਂ ਨੇ ਜਿਹੜਾ ਚੇਂਜ ਕੀਤਾ ਹੈ ਪਾਲ ਲੈਟਰ ਬਾਰੇ ਜਿਹੜਾ ਤੁਸੀਂ ਪੁੱਛਿਆ, ਉਹ ਇਹ ਹੈਗਾ ਕਿ ਪਹਿਲਾਂ ਕੋਈ ਕੰਟਰੋਲ ਨਹੀਂ ਸੀ ਗਵਰਨਮੈਂਟ ਦਾ ਕਿ ਕਿੰਨੇ ਕਿੱਥੋਂ ਆ ਰਹੇ ਨੇ। ਹੁਣ ਇਹਨਾਂ ਨੇ ਫੁੱਲ ਫਲੈਜ ਕੰਟਰੋਲ ਕੀਤਾ ਹੈ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਅਸੀਂ ਐਲੋਕੇਟ ਕਰਾਂਗੇ ਹਰ ਪ੍ਰੋਵਿੰਸ ਨੂੰ ਆਪਣਾ ਆਪਣਾ ਡਾਟਾ, ਨੰਬਰ ਆਫ
ਯਾਨੀ ਕਿ ਐਵੇਂ ਨਹੀਂ ਹੈ ਕਿ ਸਰੀ ਦੇ ਵਿੱਚ ਹੀ, ਵੈਂਕੂਵਰ ਦੇ ਵਿੱਚ ਹੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀ ਸਟੂਡੈਂਟਸ ਦਾ ਹੜ੍ਹ ਲੱਗ ਜਾਊਗਾ, ਸਾਰੇ ਬੱਚੇ ਇੱਥੇ ਹੀ ਆ ਜਾਣਗੇ।
ਹਾਂਜੀ।
ਵੱਖੋ ਵੱਖ ਪ੍ਰੋਵਿੰਸਸ ਜਿਹੜੀਆਂ ਨੇ ਉਹ ਐਲੋਕੇਟ ਕਰਤੀਆਂ ਉਹਨਾਂ ਦੇ ਬਾਰੇ।
ਹਾਂਜੀ, ਇਹ ਪ੍ਰੋਪੋਰਸ਼ਨੇਟਲੀ ਕੈਲਕੂਲੇਟ ਕੀਤੀ ਹੈ ਨੰਬਰ ਆਫ ਪੀਪਲ, ਪੋਪੂਲੇਸ਼ਨ ਦੇ ਉੱਪਰ ਕੀਤੀ ਹੈ ਇਹਨਾਂ ਨੇ। ਤੇ ਜਿਹੜੀ ਮੇਨ ਅਗਰ ਟੌਪ ਦੀ ਜੇ ਗੱਲ ਕਰੀਏ ਤਾਂ ਕਿਊਬੈਕ ਹੋ ਗਿਆ, ਆਪਣਾ ਓਨਟਾਰੀਓ ਹੋ ਗਿਆ, BC ਹੋ ਗਿਆ, ਇਹਨਾਂ ਤੇ ਕਾਫੀ ਜ਼ਿਆਦਾ ਟੌਪ ਤੇ ਰਹਿੰਦੇ ਨੇ, ਮੈਕਸਿਮਮ ਇਹਨਾਂ ਕੋਲ ਕੁਆਂਟੀਟੀ ਰਹਿੰਦੀ ਹੈ।
ਹੂੰ ਹੂੰ ਹੂੰ
ਤੇ ਉਸ ਹਿਸਾਬ ਨਾਲ ਇਹਨਾਂ ਨੇ ਕੰਟਰੋਲ ਕੀ ਕੀਤਾ ਹੈ ਕਿ ਪਾਲ ਲੈਟਰ ਉਹਨੂੰ ਹੀ ਇਸ਼ੂ ਕਰੀ ਜਾਏਗੀ। ਹੁਣ ਅੱਗੇ ਪ੍ਰੋਵਿੰਸਿਸ ਨੇ ਕੀ ਕੀਤਾ, ਅੱਗੇ ਪ੍ਰੋਵਿੰਸਿਸ ਨੂੰ ਵੀ ਡਿਊਟੀ ਲਗਾਈ ਹੈ ਕਿ ਜਿੰਨੇ ਉਹਨਾਂ ਦੇ ਅੰਡਰ DLI ਆਉਂਦੇ ਆ, ਉਹਨਾਂ ਦੇ DLI ਦੇ ਹਿਸਾਬ ਨਾਲ ਉਹਨਾਂ ਨੂੰ ਸੀਟਾਂ ਅਲਾਟ ਕਰਨੀਆਂ। ਐਵੇਂ ਕਰਕੇ ਇਹਨਾਂ ਨੇ ਕੰਟਰੋਲ ਕੀਤਾ ਕਿ ਉਸ ਤੋਂ ਜ਼ਿਆਦਾ ਪਾਲ ਲੈਟਰ ਇਸ਼ੂ ਹੋਣਗੀਆਂ ਹੀ ਨਹੀਂ ਤੇ ਉਸ ਤੋਂ ਜ਼ਿਆਦਾ ਐਪਲੀਕੇਸ਼ਨਸ ਵੀ ਨਹੀਂ ਆਉਣਗੀਆਂ।
ਤਾਂ ਇਹ ਵੀ ਮੰਨ ਸਕਦੇ ਹਾਂ ਕਿ ਸਖਤੀ ਵੀਜ਼ਾ ਦੇਣ ਦੇ ਵਿੱਚ, ਸਟੱਡੀ ਪਰਮਿਟ ਦੇਣ ਦੇ ਵਿੱਚ ਵੀ ਰਹੇਗੀ?
ਬਿਲਕੁਲ ਜੀ, ਇਹਨਾਂ ਨੇ ਇਸ ਵਾਰੀ ਵੀ ਇਹੀ ਕੀਤਾ। ਇਹਨਾਂ ਨੇ ਡਾਟਾ ਕਰਿਆ ਕਿ 5,50,000 ਐਪਲੀਕੇਸ਼ਨਾਂ ਅਸੀਂ ਲੈਣੀ ਹੈ।
ਠੀਕ ਹੈ।
5,50,000 ਐਪਲੀਕੇਸ਼ਨਾਂ ਇਸ ਹਿਸਾਬ ਨਾਲ ਲੈਣੀ ਹੈ ਕਿ ਇਹਦੇ ਵਿੱਚੋਂ ਹੀ 4,37,000 ਕੱਢਣੇ ਹੈ। ਤਾਂ ਇਹ ਡਾਟਾ ਚੱਕਿਆ ਇਹਨਾਂ ਨੇ, ਪ੍ਰੋਪੋਰਸ਼ਨੇਟ ਰੇਸ਼ੋ ਕੱਢਿਆ ਕਿ ਪਿਛਲੀ ਵਾਰੀ ਕਿੰਨੇ ਕੁ ਲੋਕ ਰਿਜੈਕਟ ਹੋਏ ਸੀਗੇ ਔਰ ਇਹ ਹਰ ਪ੍ਰੋਵਿੰਸ ਵਾਈਜ਼ ਕੱਢਿਆ ਉਹਨਾਂ ਨੇ।
ਜੇ ਆਮ ਸਾਲਾਂ ਦੀ ਗੱਲ ਕਰੀਏ ਤਾਂ ਉਦੋਂ ਕਿੰਨਾ ਐਪਲੀਕੇਸ਼ਨ ਇਹਨਾਂ ਦੇ ਵੱਲੋਂ ਲਿੱਤੀਆਂ ਜਾਂਦੀਆਂ ਸੀ? ਕਿ ਉਹਦਾ ਕੋਈ ਨੰਬਰ ਨਹੀਂ ਹੁੰਦਾ?
ਪਹਿਲਾਂ ਕੋਈ ਨੰਬਰ ਹੀ ਨਹੀਂ ਸੀਗਾ। ਇਸੇ ਕਰਕੇ ਤਾਂ ਸਾਰੀ ਪ੍ਰੋਬਲਮ ਹੋਈ। ਉਹਨੂੰ ਇਹ ਠੱਲ ਪਾਉਣ ਵਾਸਤੇ ਇਹਨਾਂ ਨੇ ਸਾਰਾ ਪ੍ਰੋਜੈਕਟ ਕੀਤਾ। ਪਰ ਦੇਖਿਆ ਜਾਏ, ਅਗਰ ਇਕਨੋਮੀ ਦੀ ਗੱਲ ਕਰੀਏ, ਅਗਰ Canada ਦੀ ਇਕਨੋਮੀ ਦੀ ਗੱਲ ਕਰੀਏ, ਕੈਨੇਡੀਅਨਸ ਦੇ ਵਾਸਤੇ ਇਹ ਬਹੁਤ ਚੰਗਾ ਹੋਇਆ। ਐਟ ਲੀਸਟ ਜਿਹੜਾ ਇਹਨਾਂ ਨੂੰ ਹੈਲਥ ਕੇਅਰ ਨਹੀਂ ਮਿਲ ਰਿਹਾ, ਹਾਊਸਿੰਗ ਦੀ ਪ੍ਰੋਬਲਮ ਸੀਗੀ, ਗਵਰਨਮੈਂਟ ਦੀ ਫਜ਼ੀਹਤ ਹੋ ਰਹੀ ਹੈ ਸਾਰੇ ਕਿਤੇ, ਜੋ ਵੀ ਇਹ ਪਾਲਿਸੀਜ਼ ਬਣਾ ਰਹੇ ਨੇ। ਤਾਂ ਜਦੋਂ ਗਵਰਨਮੈਂਟ ਪਾਲਿਸੀਜ਼ ਲੂਜ਼ ਕਰਦੀ ਹੈ ਤਾਂ ਉਹ ਬੱਚੇ ਬੜੇ ਖੁਸ਼ ਹੁੰਦੇ ਆ, ਫੋਰਨਰਸ ਖੁਸ਼ ਹੁੰਦੇ ਆ, ਬਟ ਜਿਹੜੇ ਕੈਨੇਡੀਅਨਸ ਨੇ ਉਹ ਬਹੁਤ ਪਰੇਸ਼ਾਨ ਹੋਏ। ਜੇ ਅਗਰ ਅਸੀਂ ਨੈਸ਼ਨੈਲਿਟੀ ਦੀ ਗੱਲ ਕਰੀਏ, ਅਸੀਂ Canada 'ਚ ਰਹਿ ਰਹੇ ਹਾਂ ਤੇ ਡੈਫੀਨੇਟਲੀ ਸਾਨੂੰ ਉਹ ਚੀਜ਼ ਕਰਨੀ ਬਹੁਤ ਜ਼ਰੂਰੀ ਹੈ, ਇਵਨ if ਸਾਡੇ ਪ੍ਰੋਫੈਸ਼ਨ ਨੂੰ ਇਹ ਡੈਮੇਜ ਕਰਦੀਆਂ ਚੀਜ਼ਾਂ, ਬਟ ਅਗਰ ਨੈਸ਼ਨੈਲਿਟੀ ਦੀ ਗੱਲ ਕਰੀਏ, ਇਹ ਬਹੁਤ ਵਧੀਆ ਹੋ ਰਿਹਾ ਜਿੱਥੇ ਅਸੀਂ ਰਹਿ ਰਹੇ ਹਾਂ।
ਔਰ ਇਹ ਵੀ ਚੀਜ਼ਾਂ ਸੁਣਨ ਨੂੰ ਮਿਲੀਆਂ ਸੀਗੀਆਂ ਔਰ ਇਹ ਵੀ ਰੂਲ ਕੱਢੇ ਸੀਗੇ ਕਿਉਂਕਿ ਪੋਸਟ ਗ੍ਰੈਜੂਏਟ ਵਰਕ ਪਰਮਿਟ ਜੇਕਰ ਲੈਣਾ ਹੈ ਤਾਂ ਉਹਦੇ ਵਾਸਤੇ ਵੀ ਸਖਤਾਈ ਕੀਤੀ ਗਈ ਸੀ। ਔਰ ਖਾਸ ਤੌਰ ਦੇ ਉੱਤੇ ਜੇ ਹੁਣ ਤੁਹਾਡਾ ਸਪਾਊਸ ਮਾਸਟਰਸ ਦੀ ਡਿਗਰੀ ਕਰ ਰਿਹਾ ਹੈ, ਡਾਕਟਰਲ ਡਿਗਰੀ ਕਰ ਰਿਹਾ, ਤਾਂ ਹੀ ਤੁਸੀਂ ਸਪਾਊਸ ਵਰਕ ਪਰਮਿਟ ਵੀ ਜਿਹੜਾ ਹੈ ਉਹ ਲਗਾ ਸਕਦੇ ਹੋ।
ਜੀ, ਇਹਨਾਂ ਨੇ ਸਪਾਊਸਲ 'ਚ ਵੀ ਹੁਣੇ ਰੀਸੈਂਟਲੀ ਚੇਂਜਸ ਕੀਤੀਆਂ ਨੇ। ਜਿਹੜਾ 0 ਔਰ 1 ਟੀਅਰ ਕੈਟਾਗਰੀ ਹੈ, ਅਗਰ ਅਸੀਂ ਟੈਂਪਰੇਰੀ ਫੋਰਨ ਵਰਕਰ ਦੀ ਗੱਲ ਕਰੀਏ, 0 ਔਰ 1 ਵਾਲੇ ਦੀ ਉਹਨਾਂ ਨੇ ਕਿਹਾ ਕਿ ਕੋਈ ਵੀ ਸਪਾਊਸ ਹੋਵੇ ਜਿਹੜਾ ਟੀਅਰ 1 ਜਾਂ 0 'ਚ ਆਲਰੇਡੀ ਕੰਮ ਕਰਦਾ, ਉਹ ਸਪਾਊਸ ਓਪਨ ਵਰਕ ਪਰਮਿਟ ਵਾਸਤੇ ਐਲੀਜੀਬਲ ਸੀਗਾ ਅਪਲਾਈ ਕਰਨ ਵਾਸਤੇ। ਜਿਹੜੇ 2 ਐਂਡ 3 ਟੀਅਰ ਸਿਸਟਮ ਵਾਲੇ ਸੀਗੇ, ਉਹਨਾਂ ਦੇ ਵਿੱਚ ਇਹਨਾਂ ਨੇ ਹੁਣ ਲਿਸਟ ਕੱਢੀ ਹੈ, ਉਹਦੇ 'ਚ ਉਹੀ ਚੀਜ਼ਾਂ, ਉਹੀ ਸਕਿੱਲਸ ਪਿਕ ਕੀਤੇ ਨੇ ਜਿਹੜੀ ਸ਼ਾਰਟੇਜ ਹੈਗੀ ਹੈ Canada 'ਚ, ਤੇ ਸਿਰਫ ਉਹੀ ਜਿਹੜੇ ਕੈਟਾਗਰੀਜ਼ ਵਾਲੇ ਹੋਣਗੇ, ਲਾਈਕ ਤੁਸੀਂ ਹੈਲਥ ਕੇਅਰ ਦੀ ਗੱਲ ਕਰੋ, ਕੰਸਟਰਕਸ਼ਨ ਦੀ ਗੱਲ ਕਰੋ, ਟ੍ਰੇਡ ਦੀ ਗੱਲ ਕਰੋ, ਐਜੂਕੇਸ਼ਨ ਦੀ ਗੱਲ ਕਰੋ, ਇਸ ਟਾਈਪ ਦੇ ਕੁਝ ਸਕਿੱਲਸ ਹੈਗੇ ਜਿਨ੍ਹਾਂ ਦੀ ਲਿਸਟ ਆਈ ਹੈ, ਉਹੀ ਸਿਰਫ ਐਲੀਜੀਬਲ ਹੋਣਗੇ।
ਔਰ ਗਾਂਧੀ ਸਾਹਿਬ, ਜਿਵੇਂ 4,37,000 ਦਾ ਜੋ ਇਹ ਅੰਕੜਾ ਹੈ, ਯਾਨੀ ਕਿ 4 ਲੱਖ, 4.5 ਲੱਖ ਬੱਚਾ ਤਾਂ ਫੇਰ ਵੀ Canada ਦੇ ਵਿੱਚ ਆ ਰਿਹਾ ਹੈ।
ਜੀ।
ਤੇ ਇੰਨਾ ਜਦੋਂ ਬੱਚਾ ਨੇ ਆਉਣਾ ਹੈ ਤਾਂ ਫਿਰ ਇਹ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ Canada ਸਖਤੀ ਕਰ ਰਿਹਾ ਹੈ?
ਦੇਖੋ, ਸਖਤੀ ਇਸ ਹਿਸਾਬ ਨਾਲ ਅਸੀਂ ਪ੍ਰੋਪੋਰਸ਼ਨੇਟਲੀ ਕੈਲਕੂਲੇਟ ਕਰਦੇ ਹਾਂ। ਜਦੋਂ 9-9 ਲੱਖ ਆਏ, 1 ਮਿਲੀਅਨ ਆਏ, ਕੋਈ ਕੰਟਰੋਲ ਨਹੀਂ ਸੀਗਾ, ਕੋਈ ਲਿਮਿਟ ਨਹੀਂ ਸੀਗੀ।
ਹੂੰ ਹੂੰ
ਐਟਲੀਸਟ ਹੁਣ ਕੰਟਰੋਲ ਤਾਂ ਹੈਗਾ। ਦੂਜੀ ਗੱਲ, ਡਿਸਕਰੇਜ ਹੋ ਰਹੇ ਹੈ ਬੱਚੇ ਕਿਉਂਕਿ ਉਹਨਾਂ ਨੂੰ ਅਗਰ ਨਜ਼ਰ ਆ ਰਿਹਾ ਹੈ ਸਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲਣਾ, ਤਾਂ ਡੈਫੀਨੇਟਲੀ ਉਹ ਦੋ ਵਾਰੀ ਸੋਚਣਗੇ ਅਸੀਂ Canada ਜਾਣਾ ਕਿ ਨਹੀਂ ਜਾਣਾ।
ਹੂੰ ਹੂੰ
ਦੂਜਾ, ਇਹਨਾਂ ਨੇ ਸਪਾਊਸ ਓਪਨ ਵਰਕ ਪਰਮਿਟ ਨੂੰ, ਜੀ।
ਮਾਫ ਕਰਨਾ, ਮੈਂ ਵਿੱਚ ਤੁਹਾਡੀ ਗੱਲ ਨੂੰ ਟੋਕ ਦਿੱਤਾ।
ਨਹੀਂ।
ਰੋਕ ਦਿੱਤਾ। ਯਾਨੀ ਕਿ ਜਿਹੜੇ ਪਲੱਸ 2 ਤੋਂ ਬਾਅਦ ਬੱਚੇ ਆ ਰਹੇ ਨੇ ਇੱਥੇ ਸਟੱਡੀਜ਼ ਦੇ ਵਾਸਤੇ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੂਗਾ?
ਨਹੀਂ, ਐਵੇਂ ਨਹੀਂ ਹੈਗਾ। ਪਲੱਸ 2 ਤੋਂ ਬਾਅਦ ਜਿਹੜੇ ਬੱਚੇ ਆ ਰਹੇ ਨੇ, ਉਹ ਸਪੈਸੀਫਿਕ ਕੈਟਾਗਰੀ 'ਚ ਜੇ ਹੋਣਗੇ, ਉਹਨਾਂ ਨੂੰ ਹੀ ਸਟੱਡੀ ਪਰਮਿਟ ਮਿਲੇਗਾ, ਇੱਕ sorry, post graduate work permit ਮਿਲੇਗਾ। ਉਸ ਕੈਟਾਗਰੀ ਤੋਂ ਬਾਹਰ ਕਿ ਕੋਈ ਵੀ ਜੋ ਤੁਸੀਂ ਕੋਰਸ ਕਰੋਗੇ, ਉਸ ਕੋਰਸ ਤੋਂ ਬਾਹਰ ਦੀ ਕੋਈ ਵੀ ਕੈਟਾਗਰੀ ਦਾ ਉਹਦੇ 'ਚ ਨਹੀਂ ਮਿਲੇਗਾ। ਪਹਿਲਾਂ ਹੁੰਦਾ ਸੀਗਾ, ਸਾਰਿਆਂ ਨੂੰ ਮਿਲਦਾ ਸੀਗਾ।
ਨਾ ਹੀ ਉਹਨਾਂ ਦੇ ਸਪਾਊਸ ਨੂੰ ਮਿਲੇਗਾ।
ਸਪਾਊਸਸ ਨੂੰ ਤਾਂ ਹੋਰ ਵੀ ਟਾਈਟ ਕਰ ਦਿੱਤਾ, ਜਿਹੜਾ ਮੈਂ ਗੱਲ ਕਰ ਰਿਹਾ ਕਿ 0 ਔਰ 1 ਵਾਲੇ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲ ਰਿਹਾ।
ਰਾਈਟ ਰਾਈਟ
ਤੇ ਇਸ ਹਿਸਾਬ ਨਾਲ ਇਹ ਤਾਂ ਹੀ ਟਾਈਟ ਕਰਨ ਜਾ ਰਹੇ ਹਾਂ ਕਿ ਇਹ ਜਿਹੜੇ ਬੱਚੇ ਨੇ, ਉਹ ਇਸ ਹਿਸਾਬ ਨਾਲ ਇਹਨਾਂ ਨੂੰ ਡਿਕਰੀਜ਼ ਕਰਨੇ ਹੈ ਜਿਹੜੀ ਨੰਬਰ ਆਫ ਜਿਹੜੇ ਆ ਰਹੇ ਹੈ ਸਟੂਡੈਂਟਸ।
ਔਰ ਕਿਉਂਕਿ ਜਿਹੜੇ ਆਲਰੇਡੀ Canada ਦੇ ਵਿੱਚ ਨੇ ਔਰ ਕਈਆਂ ਦੇ ਤਾਂ ਵਰਕ ਪਰਮਿਟਸ ਵੀ ਜੋ ਨੇ ਐਕਸਪਾਇਰ ਹੋਣ ਵਾਲੇ ਨੇ, ਉਹਨਾਂ ਦੇ ਵੱਲੋਂ ਕਈਆਂ ਦੇ ਵੱਲੋਂ ਪ੍ਰੋਟੈਸਟ ਵੀ ਕੀਤੇ ਜਾ ਰਹੇ ਨੇ। ਇਸ ਦੇ ਨਾਲ ਨਾਲ ਅਸਾਈਲਮ ਦੇ ਜੇ ਕੇਸਿਸ ਦੀ ਗੱਲ ਕਰੀਏ, ਇਸ ਵਕਤ ਕੀ ਸਥਿਤੀ ਹੈ? ਲਗਾਤਾਰ ਉਸ ਦੇ ਉੱਤੇ ਵੀ ਕਿਹਾ ਜਾ ਰਿਹਾ ਕਿ ਸਖਤੀ ਵਧਾਈ ਜਾਊਗੀ, ਉਸ ਦੇ ਵਿੱਚ ਵੀ ਰਿਫਾਰਮਸ ਲੈ ਕੇ ਆਏ ਜਾਣਗੇ, ਪਰ ਇਸ ਵੇਲੇ ਕੀ ਕਰੰਟ ਪੋਜੀਸ਼ਨ ਕੀ ਚੱਲ ਰਹੀ ਹੈ ਅਸਾਈਲਮ ਕੇਸਿਸ ਦੀ?
ਜੀ, ਆਨਰੇਬਲ ਮਾਰਕ ਮਿਲਰ ਦੀ ਸਟੇਟਮੈਂਟ ਮੈਂ ਦੋ ਤਿੰਨ ਵਾਰੀ ਸੁਣੀ ਹੈ, ਜਿਹਦੇ 'ਚ ਉਹਨਾਂ ਨੇ ਮੈਂਸ਼ਨ ਕੀਤਾ ਹੈ ਕਿ ਇਹ ਕੁਝ ਮਿਸਯੂਜ਼ ਹੋ ਰਿਹਾ ਹੈ ਅਸਾਈਲਮ ਨੂੰ। ਜਿਵੇਂ ਕੋਈ ਸਟੂਡੈਂਟਸ ਨੇ, ਉਹ ਬਾਰ-ਬਾਰ ਜਿਹੜੇ ਆਲਰੇਡੀ ਸਟੂਡੈਂਟਸ ਆਏ ਆ, ਕਈ ਸਾਲਾਂ ਤੋਂ ਕੰਮ ਕਰ ਪੜ੍ਹਦੇ ਆਏ ਆ, ਉਸ ਤੋਂ ਬਾਅਦ ਅੱਜ ਜੇ ਉਹਨਾਂ ਦੀ ਰੀਨਿਊਅਲ ਨਹੀਂ ਹੋ ਰਿਹਾ ਤੇ ਉਹ ਅਗਰ ਅਸਾਈਲਮ ਪਾ ਰਹੇ ਆ, ਤਾਂ ਉਹਦੇ 'ਚ ਉਹ ਮੈਂਸ਼ਨ ਕਰਦੇ ਨੇ ਕਿ ਉਹ ਅੰਡਰਸਟੈਂਡ ਕਰਦੇ ਆ ਕਿ ਇਹ ਗਲਤ ਹੋ ਰਿਹਾ ਹੈ। ਰਿਫਾਰਮਸ ਦੇ ਉੱਪਰ ਸਰਕਾਰ ਕੰਮ ਕਰ ਰਹੀ ਹੈ, ਜੋ ਦੇਖਣ ਨੂੰ ਲੱਗ ਰਿਹਾ ਔਰ ਐਕਸਪੈਕਟਡ ਹੈਗਾ ਜਲਦੀ ਕੁਝ ਨਾ ਕੁਝ ਰਿਫਾਰਮਸ ਆਉਣਗੇ। ਬਟ ਇਹ ਇੰਟਰਨੈਸ਼ਨਲ ਲੈਵਲ ਤੇ ਓਬਲੀਗੇਸ਼ਨ ਹੈਗੀ ਹੈ, ਇਮੀਡੀਏਟਲੀ ਕੋਈ ਵੀ ਕਾਨੂੰਨ 'ਚ ਬਦਲਾਵ ਕਰਨਾ ਹੈ, ਉਹਦੀ ਕੰਪਲੀਟ ਪ੍ਰੋਸੈਸ ਫਲੋ ਪ੍ਰੋਪਰ ਕਰਨਾ ਹੁੰਦਾ ਹੈ, ਜੋ ਵੀ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਬਣਦਾ ਹੈ। ਤੇ ਇਸੇ ਕਰਕੇ ਜਿਹੜਾ ਅਸਾਈਲਮ ਵਾਲਾ ਹੈਗਾ, ਉਹਦੇ 'ਚ ਇੰਟਰਨੈਸ਼ਨਲ ਓਬਲੀਗੇਸ਼ਨ ਹੈ, ਸਾਡੇ UNHCR ਨਾਲ ਜਿਹੜੇ ਐਗਰੀਮੈਂਟ ਸਾਈਨ ਹੈਗੇ, ਉਹਦੇ ਬੇਸ ਦੇ ਉੱਪਰ ਇਹਨੂੰ ਇਮੀਡੀਏਟਲੀ ਚੇਂਜ ਕਰਨਾ ਮੁਸ਼ਕਿਲ ਹੈ। ਬਟ ਹਾਂ, ਇਹ ਪ੍ਰੋਸੈਸ ਜ਼ਰੂਰ ਚੇਂਜ ਕਰ ਸਕਦੇ, ਪ੍ਰੋਸੈਸ ਦੀ ਕੰਟਰੋਲ ਇਹਨਾਂ ਕੋਲ ਹੈਗਾ। ਫੋਰ ਐਗਜ਼ਾਮਪਲ, ਅੱਗੇ ਗੱਲ ਕਰੀਏ ਤਾਂ ਅਸੀਂ ਸਾਲ ਦੇ ਵਿੱਚ ਜਿਹੜੀ ਸਾਡੇ ਰਿਫਿਊਜੀਜ਼ ਨੇ, ਉਹਨਾਂ ਦੀ ਸਾਲ ਦੇ ਵਿੱਚ ਆ ਜਾਂਦੀ ਸੀਗੀ ਇੰਟਰਵਿਊ, ਨਾਟ ਇੰਟਰਵਿਊ, ਹੀਅਰਿੰਗ।
ਹੀਅਰਿੰਗ।
ਜਦੋਂ ਹੀਅਰਿੰਗ ਸਾਲ ਦੇ ਵਿੱਚ ਆ ਜਾਂਦੀ ਸੀਗੀ ਤਾਂ ਉਹਦੇ 'ਚ ਉਹਨੂੰ ਡਿਸਾਈਡ ਹੋ ਜਾਂਦਾ ਸੀਗਾ ਕਿ ਉਹ ਰਿਫਿਊਜੀ ਹੈਗਾ ਕਿ ਨਹੀਂ ਹੈਗਾ, ਤਾਂ 70 ਤੋਂ 80% ਰਿਫਿਊਜ਼ ਹੀ ਹੁੰਦੇ ਸੀਗੇ ਤੇ ਇਹਦਾ ਸਕਸੈਸ ਰੇਟ ਬਹੁਤ ਘੱਟ ਹੁੰਦਾ ਸੀਗਾ। ਇਸ ਹਿਸਾਬ ਨਾਲ ਜਦੋਂ ਕਾਫੀ ਜ਼ਿਆਦਾ ਐਪਲੀਕੈਂਟ ਆ ਗਏ, ਸਾਡੇ ਜਿਹੜੇ ਇਹਦੇ ਡਿਸੀਜਨ ਮੇਕਰ ਨੇ, ਉਹ ਸਿਰਫ ਟ੍ਰਿਬਿਊਨਲ ਦੇ ਅੰਡਰ ਜਿਹੜੇ ਮੈਂਬਰਸ ਹੁੰਦੇ ਨੇ, IRB members, ਉਹੀ ਡਿਸੀਜਨ ਮੇਕਰ ਹੁੰਦੇ ਨੇ ਇਹਦਾ ਰਿਫਿਊਜੀਜ਼ ਦਾ। ਜਿਹੜੀ ਇੰਡੀਪੈਂਡੈਂਟ ਟ੍ਰਿਬਿਊਨਲ ਹੈ, ਉਹਦੇ ਡਾਇਰੈਕਟ ਕੰਟਰੋਲ ਨਹੀਂ ਹੈ ਉਹਨਾਂ ਦੇ ਉੱਪਰ। ਇਸ ਕਰਕੇ ਉਸ ਤੇ ਕੋਈ ਫੋਰਸ ਨਹੀਂ ਕਰ ਸਕਦਾ, ਇਹ ਟ੍ਰਿਬਿਊਨਲ ਦਾ ਡਿਸੀਜਨ ਹੈ। ਤੇ ਜਦੋਂ ਜਦੋਂ ਟ੍ਰਿਬਿਊਨਲ ਨੇ ਡਿਸਾਈਡ ਕਰਨਾ ਹੈ, ਪਹਿਲਾਂ ਨੰਬਰ ਆਫ ਐਪਲੀਕੈਂਟ ਘੱਟ ਹੁੰਦੇ ਸੀਗੇ, ਹੁਣ ਨੰਬਰ ਆਫ ਐਪਲੀਕੈਂਟ ਬਹੁਤ ਹੀ ਜ਼ਿਆਦਾ ਵੱਧ ਗਏ, ਕਈ ਗੁਣਾ ਜ਼ਿਆਦਾ ਵੱਧ ਗਏ। ਹੁਣ ਮੈਂਬਰ ਸਾਡੇ ਉਨੇ ਹੀ ਹੈਗੇ ਆ। ਤੇ ਜਦੋਂ ਉਹਨਾਂ ਦਾ ਟਾਈਮ ਲਾਈਨ ਕਿੱਥੇ 1 ਸਾਲ ਬਾਅਦ ਆਉਂਦਾ ਸੀਗਾ, ਹੁਣ ਕਿਤੇ ਹੀਅਰਿੰਗ ਜਿਹੜੀ ਆ ਰਹੀ ਹੈ, 2-2, 2.5-2.5 ਸਾਲ ਬਾਅਦ ਸੁਣਨ ਨੂੰ ਮਿਲ ਰਿਹਾ, ਜਿਹੜੀ ਅੱਜ ਕੱਲ੍ਹ ਆ ਰਹੀ ਹੈ।
ਔਰ ਓਨੇ ਟਾਈਮ ਪੀਰੀਅਡ ਦੇ ਵਾਸਤੇ ਉਹ ਲਗਾਤਾਰ ਉਹਨੂੰ ਐਕਸਪੈਂਸਸ ਵੀ ਦੇ ਰਹੇ ਨੇ।
ਓਨੇ ਟਾਈਮ ਦੇ ਵਾਸਤੇ ਉਹਨਾਂ ਨੂੰ ਐਕਸਪੈਂਸਿਸ ਵੀ ਦੇ ਰਹੇ ਆ, ਉਹਨਾਂ ਨੂੰ ਜਿਹੜੀ ਇਨਕਮ, ਜਿਹੜੀ ਸਪੋਰਟ ਮਿਲਦੀ ਹੈ, ਉਹ ਵੀ ਮਿਲ ਰਹੀ ਹੈ, ਵਰਕ ਪਰਮਿਟ ਓਪਨ ਮਿਲਿਆ ਹੋਇਆ, ਉਹ ਕੁਝ ਵੀ ਕਰ ਸਕਦੇ ਨੇ, ਮੈਡੀਕਲ ਪ੍ਰੋਪਰ ਫ੍ਰੀ ਹੈਗਾ ਸਾਰਾ ਕੁਝ ਹੀ। ਤੋ ਇਹ ਨੰਬਰ ਜਿਹੜਾ ਅਸੀਂ ਹੁਣ ਦੇ ਆ ਰਹੇ ਹਾਂ ਡੇਢ ਡੇਢ, 2-2 ਸਾਲ ਵਾਲੇ, ਜਿਨ੍ਹਾਂ ਨੇ 1.5 ਸਾਲ ਪਹਿਲਾਂ ਪਾਇਆ ਸੀਗਾ, ਉਹਨਾਂ ਦੇ ਅੱਜ ਹੀਅਰਿੰਗ ਆ ਰਹੀ ਹੈ। ਜਿਹੜੀ ਅੱਜ ਪਾ ਰਹੇ ਨੇ, ਇੱਕ ਜਗ੍ਹਾ ਸਟੇਟਮੈਂਟ ਮਿਨਿਸਟਰ ਨੇ ਕਿਹਾ ਸੀਗਾ ਕਿ ਲਗਭਗ ਆਲਮੋਸਟ 44 ਮੰਥਸ ਐਕਸਪੈਕਟਡ ਕੀਤੇ ਜਾ ਰਹੇ ਹੈ ਕਿ ਹੀਅਰਿੰਗ 44 ਮਹੀਨਿਆਂ ਬਾਅਦ ਆਏਗੀ।
2 ਸਾਲਾਂ ਤੋਂ ਵੀ।
ਇਹ ਪੁਰਾਣੀ ਗੱਲ ਹੈ, ਹੁਣ ਹੋ ਸਕਦਾ ਉਸ ਤੋਂ ਵੀ ਜ਼ਿਆਦਾ। ਇਹ ਤਾਂ ਹੁਣ 4 ਸਾਲ ਨੂੰ ਟੱਚ ਕਰ ਰਿਹਾ ਜਿਸ ਹਿਸਾਬ ਨਾਲ ਉਹਨਾਂ ਦਾ ਦੱਸ ਰਹੇ ਨੇ।
ਜੀ ਜੀ
ਤਾਂ ਇਸ ਹਿਸਾਬ ਨਾਲ ਦੇਖਿਆ ਜਾਏ ਤਾਂ ਇਹਨਾਂ ਨੂੰ ਇਮੀਡੀਏਟਲੀ ਕੋਈ ਐਕਸ਼ਨ ਲੈਣ ਦੀ ਲੋੜ ਹੈ। ਇਹਨਾਂ ਨੂੰ ਰਿਡਿਊਸ ਕਰਨ ਵਾਸਤੇ ਅਗਰ ਤੁਸੀਂ ਚੇਂਜ ਨਹੀਂ ਕਰ ਸਕਦੇ, ਐਟ ਲੀਸਟ ਇਹਨੂੰ ਜਿਸ ਤਰ੍ਹਾਂ ਸਾਡੀ ਇੱਕ ਪਾਲਿਸੀ ਹੁੰਦੀ ਹੈ ਫਿਫੋ ਜਾਂ LIFO, first in first out. ਜੇ ਫਸਟ ਇਨ ਫਸਟ ਆਊਟ ਦੀ ਗੱਲ ਕਰੀਏ ਤਾਂ 4-4 ਸਾਲ ਨੰਬਰ ਨਹੀਂ ਆਣਾ ਐਂਡ ਐਵਰੀਬਾਡੀ is enjoying, ਚਾਹੇ ਉਹ ਠੀਕ ਹੈ ਚਾਹੇ ਗਲਤ ਹੈ।
On Canadian taxes.
Yes. ਤੇ ਜੇ ਇਹਨੂੰ ਠੱਲ ਪਾਣੀ ਹੈ, ਸਰਕਾਰ ਜੇ ਚਾਹੇ ਤਾਂ ਲਿਫੋ ਪਾਲਿਸੀ ਬਣਾ ਸਕਦੀ ਹੈ, ਲਾਸਟ ਇਨ ਫਸਟ ਆਊਟ। ਜਿਹਨੇ ਅੱਜ ਕੇਸ ਪਾਇਆ, ਉਹਨੂੰ 15-20 ਦਿਨ, ਮਹੀਨੇ, 2 ਮਹੀਨੇ, 4-6 ਮਹੀਨੇ ਚ ਡਿਸੀਜਨ ਆਉਣਾ ਸ਼ੁਰੂ ਹੋ ਜੇ। ਇੱਕ ਸਿਸਟਮ 'ਚ ਇੱਕ ਮੈਸੇਜ ਚਲਾ ਜਾਏਗਾ ਕਿ ਰਿਫਿਊਜੀ ਵੀ ਕੋਈ ਤੁਹਾਡਾ ਐਵੇਂ ਦਾ ਆਪਸ਼ਨ ਨਹੀਂ ਰਹਿ ਗਿਆ ਕਿ ਰਿਫਿਊਜੀ ਪਾਓ ਤਾਂ ਤੁਸੀਂ 3-4 ਸਾਲ ਵਾਸਤੇ ਤੁਸੀਂ ਵਰਕ ਪਰਮਿਟ ਤੇ ਕੰਮ ਕਰਦੇ ਰਹੋ। ਅਗਲੇ ਨੂੰ ਜੇ ਪਤਾ ਹੋਏਗਾ ਤਾਂ 2-4 ਮਹੀਨੇ 'ਚ ਡਿਸੀਜਨ ਆ ਜਾਏਗਾ, then ਉਹ 110 ਵਾਰੀ ਸੋਚਣਗੇ ਕਿ ਰਿਫਿਊਜੀ ਪਾਣਾ ਕਿ ਨਹੀਂ ਪਾਣਾ, ਜੇ ਇਹ ਕਰੈਕਟ ਨਹੀਂ ਹੈਗਾ।
ਹੂੰ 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 ਇਸੇ ਦੇ ਨਾਲ ਜਿਸ ਹਿਸਾਬ ਦੇ ਨਾਲ ਇਸ ਵੇਲੇ ਪੋਲੀਟੀਕਲ ਸਿਨੈਰੀਓ ਵੀ ਚੱਲ ਰਿਹਾ ਹੈ, ਬਹੁਤ ਸਾਰੇ ਕੈਨੇਡੀਅਨਸ ਇਹੀ ਉਮੀਦ ਲਗਾ ਰਹੇ ਨੇ, ਉਹਨਾਂ ਨੂੰ ਇਹੀ ਸ਼ੰਕੇ ਚੱਲ ਰਹੇ ਨੇ ਕਿ ਹੋ ਸਕਦਾ ਅਰਲੀ ਇਲੈਕਸ਼ਨਸ ਆ ਸਕਦੀਆਂ ਨੇ, ਕਿਉਂਕਿ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ। ਜੇ ਅਰਲੀ ਇਲੈਕਸ਼ਨਸ ਹੋ ਜਾਂਦੇ ਨੇ, ਗਵਰਨਮੈਂਟ ਚੇਂਜ ਹੋ ਜਾਂਦੀ ਹੈ ਔਰ ਦੂਸਰੇ ਪਾਸੇ ਪੀਅਰ ਪੋਲੀਅਵ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਕਿ ਉਹਨਾਂ ਨੂੰ ਮੰਨਿਆ ਜਾਂਦਾ ਹੈ ਕਿ ਉਹ ਇਮੀਗ੍ਰੇਸ਼ਨ ਦੇ ਹੋਰ ਸਖਤ ਜਾਣਗੇ, ਇਮੀਗ੍ਰੇਸ਼ਨ ਦੇ ਉਹਨਾਂ ਦੇ ਵੱਲੋਂ ਹੋਰ ਸਖਤੀ ਦਿਖਾਈ ਜਾਊਗੀ। ਇਸ ਤੋਂ ਪਹਿਲਾਂ ਵੀ ਜੇ ਪਾਸਟ ਐਕਸਪੀਰੀਐਂਸਸ ਦੀ ਗੱਲ ਕਰੀਏ, ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦਾ ਇੱਕ ਟਾਈਮ ਅਜਿਹਾ ਸੀ ਉਹਨਾਂ ਨੇ ਫਾਈਲਾਂ ਹੀ ਵਾਪਸ ਮੋੜ ਦਿੱਤੀਆਂ ਸੀਗੀਆਂ ਲੋਕਾਂ ਦੀਆਂ ਜਿਨ੍ਹਾਂ ਦੀਆਂ ਪੂਲ ਦੇ ਵਿੱਚ ਸੀ। ਤਾਂ ਕੀ ਇਹ ਸਿਨੈਰੀਓ ਵੀ Canada 'ਚ ਦੇਖਣ ਨੂੰ ਮਿਲ ਸਕਦਾ ਹੈ?
ਜੋ ਮੇਰੀ ਸਮਝ ਕਹਿੰਦੀ ਹੈ, ਜਿਸ ਹਿਸਾਬ ਨਾਲ ਸਰਕਾਰ ਨੇ ਪਿਛਲੇ, ਅਗਰ ਅਸੀਂ ਗੱਲ ਕਰੀਏ, ਇੱਕ ਸਾਲ ਦੇ ਅੰਦਰ ਇਹਨਾਂ ਨੇ ਚੇਂਜਸ ਕੀਤੀਆਂ, ਟਾਈਟ ਕੀਤੀ ਇਮੀਗ੍ਰੇਸ਼ਨ ਸਾਰੇ ਕਿਤੇ। ਜੇ ਤੁਸੀਂ ਗੱਲ ਕਰੋ, ਇਹਨਾਂ ਨੇ ਐਗਰੀ ਪਾਇਲਟ ਦਾ ਪ੍ਰੋਜੈਕਟ ਸੀਗਾ, ਉਹਦੇ 'ਚ ਸਾਲ ਦੇ ਅੰਦਰ ਅੰਦਰ ਅਲਾਊਡ ਸੀਗਾ ਕਿ ਪੀਆਰ ਅਪਲਾਈ ਕਰ ਸਕਦੇ ਸੀਗੇ, ਉਹਦੇ ਤੇ ਕੈਪ ਲਾਤੀ, ਜੋ ਕਿ ਕੈਪ ਨਹੀਂ ਸੀਗੀ ਪਹਿਲਾਂ। ਫਿਰ ਉਹਨੇ ਪੇਰੈਂਟ ਐਂਡ ਗ੍ਰੈਂਡ ਪੇਰੈਂਟ ਬੁਲਾਣੇ ਸੀਗੇ, ਇਸ ਵਾਰ ਉਹ ਵੀ ਐਪਲੀਕੇਸ਼ਨਸ ਨਹੀਂ ਲਿੱਤੀਆਂ। ਨੈਨੀ ਦੀ ਐਪਲੀਕੇਸ਼ਨ ਖੁੱਲ੍ਹਣੀ ਸੀ ਕਿ 1 ਜਨਵਰੀ ਨੂੰ, ਇਸ ਵਾਰ ਇਹਨਾਂ ਨੇ ਉਹ ਵੀ ਨਹੀਂ ਸਟਾਰਟ ਕੀਤੀ। ਉਧਰੋਂ ਇਹਨਾਂ ਨੇ ਫਲੈਗ ਪੋਲਿੰਗ ਵੀ ਬੰਦ ਕਰ ਦਿੱਤੀ। ਜੇ ਤੁਸੀਂ ਗੱਲ ਕਰੋ n number of like PNP ਦੀ ਅਗਰ ਗੱਲ ਕਰੀਏ, ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮ ਦਾ ਐਲੋਕੇਟਿਡ ਡਾਟਾ ਹੁੰਦਾ ਹੈ, 50% ਕੱਟ ਉਹਦੇ ਤੇ ਵੀ ਮਾਰ ਦਿੱਤਾ ਹੈ। ਸਾਰੇ ਪ੍ਰੋਵਿੰਸਿਸ ਪਰੇਸ਼ਾਨ ਹੋ ਰਹੇ ਹੈ ਕਿ ਉਹਨਾਂ ਨੂੰ ਰੀਵੈਂਪ ਕਰਨਾ ਪੈ ਰਿਹਾ ਕਿ ਜੇ 50% ਕੱਟ ਹੁੰਦਾ ਤਾਂ ਉਹਨਾਂ ਨੇ ਚੇਂਜ ਕਰਨਾ ਹੈ ਤੇ ਕਿਵੇਂ ਮੈਨੇਜ ਕਰਨਾ ਹੈ, ਕਿਉਂਕਿ ਇਹਨਾਂ ਦੀ ਇਕਨੋਮਿਕ ਨੀਡ ਹੁੰਦੀ ਹੈ, ਪ੍ਰੋਵਿੰਸਿਸ ਦੀ ਆਪ ਦੀ ਨੀਡ ਹੁੰਦੀ ਹੈ। ਇਸੇ ਕਰਕੇ ਇਹਨਾਂ ਦਾ ਇੱਕ ਐਗਰੀਮੈਂਟ ਸਾਈਨ ਹੁੰਦਾ ਹੈ ਪ੍ਰੋਵਿੰਸਿਸ ਦਾ ਫੈਡਰਲ ਦੇ ਨਾਲ, ਜਿਸ ਬੇਸ ਤੇ ਉਹ ਆਪਣੀ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਦੇ ਸਕਦੇ ਆ ਆਪਣੀ ਜ਼ਰੂਰਤ ਮੁਤਾਬਿਕ, ਜੋ ਉਹਨਾਂ ਨੂੰ ਸਕਿੱਲ ਚਾਹੀਦੇ ਹੋਣਗੇ। ਇਹਦੇ 'ਚ 50% ਦਾ ਕੱਟ ਆ ਗਿਆ। ਨਾਲ ਹੀ ਉਹਨਾਂ ਨੇ ਜਿਹੜੀ ਇਮੀਗ੍ਰੇਸ਼ਨ ਪਲਾਨ ਕੀਤਾ 3 ਸਾਲ ਦਾ, ਜੇ ਉਹਨਾਂ ਨੇ ਉਹਦੇ 'ਚ ਪਲਾਨ ਕਰ ਦਿੱਤਾ ਕਿ ਨਹੀਂ ਹੁਣ 3,65,000 ਜਾਂ ਜੋ ਵੀ ਉਹਨਾਂ ਨੇ ਪਲਾਨ ਪਿੱਛੇ ਕੀਤਾ ਕਿ ਉਹ ਪੀਆਰ ਦੇ ਵਿੱਚ ਵੀ ਉਹਨਾਂ ਨੇ ਕੱਟ ਮਾਰਿਆ। ਤਾਂ ਅਗਰ ਸਾਰੇ ਸਿਨੈਰੀਓ ਨੂੰ ਦੇਖਿਆ ਜਾਏ, ਸਾਰੇ ਕਿਤੇ ਇਹ ਕਟਿੰਗ ਚੱਲ ਰਹੀ ਹੈ ਇਸ ਸਟੇਜ ਦੇ ਉੱਪਰ। ਜਿਹੜੀ ਗੱਲ ਤੁਸੀਂ ਕਰ ਰਹੇ ਸੀ ਕਿ ਮੈਂ ਉਸ ਤੇ ਆਉਣਾ,
ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਸਟੀਫਨ ਹਾਰਪਰ ਵਾਲੀ ਜਿਹੜੀ ਪਾਲਿਸੀਜ਼ ਨੇ, ਉਹ ਦੁਬਾਰਾ ਫੇਰ Canada 'ਚ ਲਾਗੂ ਹੋ ਰਹੀਆਂ ਨੇ।
ਹਾਂ, ਤੇ ਉਹ ਜਿਹੜੀ ਸਾਰੀ ਪਾਲਿਸੀਜ਼ ਹੁਣ ਲੱਗੀ ਹੈ, ਇੱਕ ਲਗਾਣੀਆਂ ਤਾਂ ਬਹੁਤ ਸੌਖੀਆਂ ਹੈਗੀਆਂ। ਹੁਣ ਇਹਦੇ ਜਿਹੜੇ ਰਿਜ਼ਲਟ ਆਣੇ ਆ ਨਾ, ਉਹ 4 ਮਹੀਨੇ ਬਾਅਦ ਆਣੇ ਆ, 4-6 ਮਹੀਨੇ ਬਾਅਦ ਆਣੇ ਆ। ਇਕਨੋਮੀ ਦਾ ਬੈਂਡ ਵੱਜਿਆ ਪਿਆ। ਕਿੰਨੇ ਹੀ ਬਿਜ਼ਨਸ ਪਰੇਸ਼ਾਨ ਹੈ, ਕਿੰਨੇ ਕਿੰਨੇ ਹੀ ਬਿਜ਼ਨਸ ਬੰਦ ਹੋਣ ਦੀ ਕਗਾਰ ਤੇ ਨੇ, ਕਿੰਨੇ ਹੀ ਕਾਲਜਿਸ ਬੰਦ ਹੋਣ ਦੀ ਕਗਾਰ ਤੇ ਨੇ। ਇਹਦਾ ਅਜੇ ਰਿਪਰਕਸ਼ਨ ਆਣੇ ਹੈ, ਇਹਦਾ ਰਿਜ਼ਲਟ ਆਣਾ ਹੈ ਅਜੇ।
1 ਫਰਵਰੀ ਤੋਂ ਯੂਐਸ ਨੇ ਅੱਖਾਂ ਦਿਖਾਉਣੀਆਂ ਨੇ।
ਇਹ ਉਧਰੋਂ ਯੂਐਸ ਦਾ ਚਲੋ ਡੈਫੀਨਿਟਲੀ ਇਹ ਤਾਂ ਜਗ ਜ਼ਾਹਿਰ ਹੈ, ਸਾਰਿਆਂ ਨੂੰ ਪਤਾ ਕਿ ਕੀ ਚੱਲਦਾ ਹੈ। ਤੇ ਆਉਣੇ ਵਾਲੇ ਟਾਈਮ 'ਚ ਚਾਹੇ ਸਰਕਾਰ ਸੇਮ ਆਂਦੀ ਹੈ, ਚਾਹੇ ਡਿਫਰੈਂਟ ਆਂਦੀ ਹੈ, ਜੇ ਮੰਨ ਲਓ ਸੇਮ ਆਂਦੀ ਹੈ, ਇਹਨਾਂ ਵਾਸਤੇ ਇਹ ਬਹੁਤ ਵੱਡਾ ਚੈਲੰਜ ਹੋਏਗਾ। ਕਰ ਤਾਂ ਦਿੱਤਾ, ਇਹਨੂੰ ਠੀਕ ਕਰਨਾ ਬਹੁਤ ਮੁਸ਼ਕਿਲ ਹੈ ਇਮੀਡੀਏਟਲੀ, ਕਿਉਂਕਿ ਸਾਡੀ ਇਕਨੋਮੀ, ਸਾਡਾ ਸਿਸਟਮ ਬਹੁਤ ਜ਼ਿਆਦਾ ਇੱਕ ਆਪਣਾ ਅਗਰ ਇਮੀਗ੍ਰੇਸ਼ਨ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਟਿਕਿਆ ਹੋਇਆ ਹੈ।
ਨਿਰਭਰ ਹੈ ਉਸ ਤੇ।
ਉਹਦੇ ਤੇ ਨਿਰਭਰ ਕਿਵੇਂ ਹੈ? ਜੇ ਤੁਸੀਂ ਸਟੈਟਿਸਟੀਕਲ ਡਾਟਾ ਦੀ ਰਿਪੋਰਟ ਚੱਕ ਕੇ ਦੇਖੋ, ਜਿੰਨੇ ਲੋਕ ਰਿਟਾਇਰ ਹੋ ਰਹੇ ਆਉਣੇ ਵਾਲੇ ਟਾਈਮ 'ਚ, ਉਹਨਾਂ ਦੀ ਪੈਨਸ਼ਨ ਦੇ ਪੈਸੇ ਨਹੀਂ ਮਿਲਣੇ। ਉਹਨਾਂ ਦੀ ਇਨਕਮ ਦੇ ਅਗਰ ਪ੍ਰੋਪੋਰਸ਼ਨੇਟਲੀ ਰੇਸ਼ੋ ਦੇਖੀ ਜਾਏ, ਅਸੀਂ ਇਮੀਗ੍ਰੇਸ਼ਨ ਤੋਂ ਹੀ ਮੈਨੇਜ ਕਰਦੇ ਹਾਂ। ਸਟੂਡੈਂਟ ਕਿੰਨਾ ਫੰਡਸ ਲੈ ਕੇ ਆਉਂਦਾ ਹੈ, ਇਨਪੁਟ ਕਿੰਨੀ ਜ਼ਿਆਦਾ ਹੈਗੀ ਹੈ,
ਇੱਕ ਬੱਚਾ ਆਰਾਮ ਨਾਲ 30 40 ਲੱਖ ਲੈ ਕੇ ਆਉਂਦਾ ਹੈ।
ਬਿਲਕੁਲ। ਉਸ ਤੋਂ ਬਾਅਦ ਟੈਕਸਿਸ ਦਿੰਦਾ ਹੈ। ਟੈਕਸਿਸ ਉਹਦਾ ਜ਼ੋਰ ਮਾਰ ਕੇ ਜ਼ਿਆਦਾ ਕੰਮ ਕਰਦਾ ਟੈਕਸ ਦੇਣ ਵਾਸਤੇ, because ਉਹ ਪੀਆਰ ਵਾਸਤੇ ਐਲੀਜੀਬਲ ਹੋ ਪਾਏ। ਫਿਰ ਪੀਆਰ ਹੋਣ ਤੋਂ ਬਾਅਦ ਉਹ ਜ਼ੋਰ ਮਾਰ ਕੇ ਟੈਕਸ ਪੂਰਾ ਦਿੰਦਾ ਹੈ ਤਾਂ ਕਿ ਆਪਣੇ ਪੇਰੈਂਟ, ਗ੍ਰੈਂਡ ਪੇਰੈਂਟ ਨੂੰ ਬੁਲਾ ਸਕੇ। ਇਹ ਸਾਰਾ ਸਿਸਟਮ ਇਸ ਹਿਸਾਬ ਨਾਲ ਬਣਿਆ ਹੋਇਆ ਹੈ ਕਿ ਸਾਡਾ ਟੈਕਸੇਸ਼ਨ ਆਪਣੇ ਇਮੀਗ੍ਰੇਸ਼ਨ ਦੇ ਉੱਪਰ ਬਹੁਤ ਜ਼ਿਆਦਾ ਡਿਪੈਂਡੈਂਟ ਹੈ। ਤੇ ਅਗਰ ਇਹ ਚੀਜ਼ ਆਪਾਂ ਬਿਲਕੁਲ ਬੰਦ ਕਰ ਦਾਂਗੇ, ਆਉਣੇ ਵਾਲੇ ਟਾਈਮ 'ਚ ਫੰਡਸ ਦੀ ਵੀ ਬਹੁਤ ਕਮੀ ਹੋਣ ਦੀ ਪੋਸਿਬਿਲਿਟੀ ਹੈ। ਇਹਨੂੰ ਸਟੈਟਿਸਟੀਕਲ ਡਾਟਾ ਨੂੰ ਪ੍ਰੋਪੋਰਸ਼ਨੇਟਲੀ ਦੇਖਣਾ ਪਏਗਾ ਵੀ ਸਾਨੂੰ ਕਿੰਨੀ ਪੈਨਸ਼ਨ ਦੀ ਲੋੜ ਹੈ, ਕਿ ਉਸ ਹਿਸਾਬ ਨਾਲ ਸਾਡੇ ਕੋਲ ਫੰਡਸ ਇਨਪੁਟ ਆ ਰਹੀ ਹੈ ਕਿ ਨਹੀਂ ਆ ਰਹੀ। ਤਾਂ ਇਮੀਡੀਏਟਲੀ ਕੱਟ ਮਾਰਨਾ ਬਹੁਤ ਆਸਾਨ ਲੱਗਦਾ ਹੈ। ਜਨਰਲ ਪਬਲਿਕ ਵਾਸਤੇ ਬਹੁਤ ਅੱਛਾ ਮੈਸੇਜ ਆ ਰਿਹਾ ਹੈ ਕਿ ਜੀ ਮਿਨਿਸਟਰ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ, ਸਾਰੀ ਇਮੀਗ੍ਰੇਸ਼ਨ ਹੀ ਜੜ੍ਹ ਸੀਗੀ, ਸਭ ਖਤਮ ਹੋ ਗਿਆ। ਬਟ ਇਮੀਗ੍ਰੇਸ਼ਨ ਇੱਕ ਨੀਡ ਬਣ ਚੁੱਕੀ ਹੈ Canada ਦੀ। ਉਹਨੂੰ ਬਿਲਕੁਲ ਬੰਦ ਕਰਕੇ ਇਕਨੋਮੀ ਕਿਵੇਂ ਚੱਲੇਗੀ, ਇਹ ਵਕਤ ਹੀ ਦੱਸੇਗਾ।
ਪਰ ਕੀ ਇਸ ਦੀ ਜਗ੍ਹਾ ਦੇ ਉੱਤੇ ਕੁਝ ਆਲਟਰਨੇਟਿਵਸ ਵੀ ਕੈਨੇਡੀਅਨ ਸਰਕਾਰ ਸੋਚ ਸਕਦੀ ਹੈ ਔਰ ਲੈ ਕੇ ਆ ਸਕਦੀ ਹੈ? ਜਿਵੇਂ ਇਨਵੈਸਟਮੈਂਟ ਵੀਜ਼ਾਸ ਦੇ ਦੇ ਦੇਵੇ, ਉਹ ਗ੍ਰਾਂਟ ਕਰ ਦੇਵੇ, ਜਾਂ ਕੁਝ ਅਜਿਹੇ ਲੋਕਾਂ ਨੂੰ ਇੱਥੇ ਬੁਲਾਵੇ ਜਿਹੜੇ ਇੱਥੇ ਇਨਵੈਸਟਮੈਂਟ ਲੈ ਕੇ ਆਉਣ?
ਇਨਵੈਸਟਮੈਂਟ ਬੁਲਾਣਾ ਇਕਨੋਮੀ ਵਾਸਤੇ ਬਹੁਤ ਵਧੀਆ ਹੈ, ਬਟ ਉਹ ਛੰਨਣੀ ਜਿਹੜੀ ਲੱਗੀ ਹੈ ਸਾਡੇ, ਉਹ ਛੰਨਣੀ ਖਤਮ ਹੋ ਜਾਏਗੀ। ਉਹ ਜਿਹੜਾ ਐਪਲੀਕੈਂਟ ਪੜ੍ਹਿਆ ਲਿਖਿਆ ਹੈ, ਉਹਦਾ ਸਕਿੱਲ ਕਿਵੇਂ ਦਾ ਹੈ, ਉਹਦੀ ਥਾਟ ਪ੍ਰੋਸੈਸ ਕਿਵੇਂ ਦੀ ਹੈ, ਉਹ ਕੀ ਕਰ ਸਕਦਾ ਹੈ, ਡਸ not matter. ਸਿਰਫ ਉਹ ਪੈਸਾ ਹੈਗਾ ਤਾਂ ਆ ਜਾਏ। It is not Canada. Canada is not for these kind of people. ਠੀਕ ਹੈ, ਇਨਵੈਸਟਰ ਪ੍ਰੋਗਰਾਮ ਹੈਗੇ ਆ। ਜੇ ਇਨਵੈਸਟਰ ਪ੍ਰੋਗਰਾਮ ਦੇ ਨਾਲ ਛੰਨਣੀ ਦੇ ਨਾਲ ਲੈ ਕੇ ਆ ਸਕਦੇ ਤਾਂ ਡੈਫੀਨੇਟਲੀ Canada ਦੀ ਇਕਨੋਮੀ ਵਾਸਤੇ ਠੀਕ ਹੈ। ਅੱਜ ਦੀ ਡੇਟ 'ਚ ਕੋਈ ਵੀ ਕਿੰਨੇ ਵੀ ਪੈਸੇ ਖਰਚਣ ਨੂੰ ਤਿਆਰ ਹੁੰਦਾ ਕਿ ਬਸ Canada ਆ ਜਾਈਏ, ਰਾਈਟ? ਜੇ ਅੱਜ ਉਹਨੂੰ ਪ੍ਰੋਗਰਾਮ ਦਿੱਤਾ ਜਾਏ ਕਿ ਤੁਸੀਂ ਇੰਨੇ ਲੱਖ ਲਗਾਓ ਜਾਂ ਇੰਨੇ ਕਰੋੜ ਲਗਾਓ, ਆਪਣੇ ਇੱਥੇ ਆ ਕੇ Canada 'ਚ ਬਿਜ਼ਨਸ ਕਰੋ, ਤੁਹਾਨੂੰ ਪੀਆਰ ਮਿਲਦੀ ਹੈ, ਤਾਂ ਹੜ੍ਹ ਲੱਗ ਜਾਏਗਾ ਇੱਥੇ।
ਕਰੋੜ।
ਪੂਰੀ ਦੁਨੀਆ ਅਜੇ ਵੀ ਪੂਰੀ ਤਿਆਰ ਬੈਠੀ ਆਉਣ ਨੂੰ, but Canada is not meant for that. ਉਹ ਛੰਨਣੀ ਲਾ ਕੇ ਨੀਟ ਕਲੀਨ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਉਸੇ ਟਾਈਪ ਦੇ ਬੰਦੇ ਲੈ ਕੇ ਆਉਣਾ ਚਾਹੁੰਦਾ ਹੈ।
ਰਾਈਟ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਲਗਾਤਾਰ ਤੁਸੀਂ ਕੋਈ ਵੀ ਅਪਡੇਟ ਆਉਂਦੀ ਹੈ, ਬੜੀ ਬਰੀਕੀ ਦੇ ਨਾਲ ਉਸ ਨੂੰ ਸਮਝਾਉਂਦੇ ਹੋ। Thank you so much ਜੀ।
Thank you ਜੀ, thanks for having me. Thank you Gagan ji.